ਤਾਂ ਸਿੱਧਾ ਰੁਖ ਕਰਦੇ ਹਾਂ ਜ਼ੀਰਕਪੁਰ ਦਾ, ਜਿੱਥੇ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ।
ਤੇ ਬਿਲਕੁਲ ਤੁਸੀਂ ਦੇਖਿਆ ਕਿ ਨਗਰ ਕੀਰਤਨ ਜਿਹੜਾ ਹੈਗਾ ਉਹ ਚੱਲੇਗਾ ਤੇ ਤਕਰੀਬਨ ਆਪਾਂ ਕਹੀਏ ਕਿ ਅੱਧੇ ਘੰਟੇ ਬਾਅਦ ਨਗਰ ਕੀਰਤਨ ਜਿਹੜਾ ਹੈਗਾ ਭਵਾਨਗੜ੍ਹ ਤੋਂ ਸ਼ੁਰੂ ਹੋਣਾ ਹੈਗਾ ਤੇ ਉਹ ਅੱਗੇ ਅਨੰਦਪੁਰ ਸਾਹਿਬ ਜਾ ਕੇ ਆਪਾਂ ਗੱਲ ਕਰੀਏ ਕਿ ਉਸ ਤੋਂ ਅੱਗੇ ਜਿਹੜਾ ਹੈਗਾ ਉਸ ਤੋਂ ਬਾਅਦ ਜਿਹੜੀਆਂ ਢਾਡੀ ਵਾਰਾਂ ਹੋਣਗੀਆਂ ਤੇ ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਕਿ ਜੋ ਹੈ ਵਿਧਾਨ ਸਭਾ ਦਾ ਸੈਸ਼ਨ ਵੀ ਅੱਜ ਜਿਹੜਾ ਹੈਗਾ ਸ਼ੁਰੂ ਕੀਤਾ ਜਾਣਾ ਹੈਗਾ। ਅੱਜ ਦੇ ਜਿਹੜੇ ਪ੍ਰੋਗਰਾਮ ਹੈ ਭਵਾਨਗੜ੍ਹ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਨੇ, ਉਸ ਤੋਂ ਬਾਅਦ ਵਿਧਾਨ ਸਭਾ ਦਾ ਸੈਸ਼ਨ ਕੀਤਾ ਜਾਣਾ ਹੈਗਾ। ਕੈਮਰਾ ਪਰਸਨ ਅਸ਼ਵਨੀ ਨਾਥ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਸ਼੍ਰੀ ਕੀਰਤਪੁਰ ਸਾਹਿਬ।
ਤਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਲਗਾਤਾਰ ਨਗਰ ਕੀਰਤਨ ਸਜਾਏ ਜਾ ਰਹੇ ਨੇ। ਤਾਂ ਤਸਵੀਰਾਂ ਦਿਖਾਈ ਦੇ ਰਹੀਆਂ ਨੇ, ਨਗਰ ਕੀਰਤਨ ਸਜਾਇਆ ਜਾ ਰਿਹਾ। ਤਾਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਸਮਾਗਮ ਵੀ ਕਰਵਾਏ ਜਾ ਰਹੇ ਨੇ। ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਮਾਗਮਾਂ ਦਾ ਅੱਜ ਦੂਜਾ ਦਿਨ ਹੈ। ਉੱਥੇ ਹੀ ਦੂਜੇ ਪਾਸੇ ਅੱਜ ਵਿਧਾਨ ਸਭਾ ਦਾ ਜੋ ਵਿਸ਼ੇਸ਼ ਇਜਲਾਸ ਹੈ ਉਹ ਕਰਵਾਇਆ ਜਾ ਰਿਹਾ ਹੈ। ਤਾਂ ਖਾਲਸਾਈ ਰੰਗ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਮਾਗਮ ਕਰਵਾਏ ਜਾ ਰਹੇ ਨੇ। ਤਾਂ ਕਪੂਰਥਲਾ ਦੇ ਵਿੱਚ ਨੌਜਵਾਨ ਦੇ ਵੱਲੋਂ ਖੁਦਕੁਸ਼ੀ ਦਾ ਮਾਮਲਾ ਸਾਹਮਣੇ ਆਇਆ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਜੋਸ਼ੀ ਲਾਈਵ ਜੁੜ ਚੁੱਕੇ ਨੇ। ਤਾਂ ਜੀ ਮਨੋਜ, ਤਾਂ ਕਿਵੇਂ ਦੀ ਜੋ ਤਸਵੀਰ ਹੈ ਦਿਖਾਈ ਦੇ ਰਹੀ ਹੈ, ਤਾਂ ਨਗਰ ਕੀਰਤਨ ਜੋ ਹੈ ਸਜਾਇਆ ਜਾ ਰਿਹਾ ਹੈ?
ਹਾਂ ਬਿਲਕੁਲ ਜੋਤੀ, ਗੱਲ ਕਰੀਏ ਤਾਂ ਬਾਬਾ ਬੁੱਢਾ ਦਲ ਦੇ ਜਿਹੜੇ ਨੇ ਬਾਬਾ ਬਲਵੀਰ ਸਿੰਘ ਜੀ ਜਿਹੜੇ ਸੀਗੇ, ਉਹ ਉਹਨਾਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਜਿਹੜਾ ਹੈਗਾ ਕੀਰਤਪੁਰ ਸਾਹਿਬ ਦੇ ਭਵਾਨਗੜ੍ਹ ਤੋਂ ਜਿਹੜਾ ਹੈਗਾ ਅਨੰਦਪੁਰ ਸਾਹਿਬ ਜਾਵੇਗਾ। ਆਪਾਂ ਕਹੀਏ ਕਿ ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਦੇ ਵਿੱਚ ਤਕਰੀਬਨ ਛੇ ਕਿਲੋਮੀਟਰ ਜਿਹੜਾ ਹੈਗਾ ਫਾਸਲਾ ਹੈਗਾ। ਤੁਹਾਨੂੰ ਦਿਖਾ ਦਿਖਾਉਂਦੇ ਹਾਂ ਕਿ ਸਾਰੇ ਮੰਤਰੀ ਉਰੇ ਪਹੁੰਚ ਚੁੱਕੇ ਨੇ, ਅਮਨ ਅਰੋੜਾ ਪਹੁੰਚੇ ਹੋਏ ਨੇ, ਗੁਰਮੀਤ ਸਿੰਘ ਖੁੱਡੀਆਂ ਪਹੁੰਚੇ ਹੋਏ ਨੇ, ਲਾਲਜੀਤ ਭੁੱਲਰ ਉਰੇ ਪਹੁੰਚੇ ਹੋਏ ਨੇ, ਲਾਲਚੰਦ ਕਟਾਰੂਚੱਕ ਪਹੁੰਚੇ ਹੋਏ ਨੇ ਤੇ ਹੋਰ ਜਿਹੜੇ ਮੰਤਰੀ ਆਪਾਂ ਕਹੀਏ ਦੀਪਕ ਬਾਲੀ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਸਾਰੇ ਤੁਹਾਨੂੰ ਪਹੁੰਚ ਗਏ ਦਿਖਦੇ ਨੇ। ਆਫੀਸਰ ਜਿਹੜੇ ਸਾਰੇ ਨੇ, ਡੀਸੀ ਨੇ, ਐਸਐਸਪੀ ਉਹ ਵੀ ਪਹੁੰਚੇ ਹੋਏ ਨੇ। ਤੇ ਜਿਹੜਾ ਨਗਰ ਕੀਰਤਨ ਜਿਹੜਾ ਹੈਗਾ ਕੀਰਤਪੁਰ ਸਾਹਿਬ ਦੇ ਜੋ ਭਵਾਨਗੜ੍ਹ ਤੋਂ ਚੱਲਣਾ ਹੈਗਾ ਆ, ਉਹ ਨਗਰ ਕੀਰਤਨ ਤੁਹਾਨੂੰ ਦੱਸਿਆ ਕਿ ਉਹ ਅਨੰਦਪੁਰ ਸਾਹਿਬ ਜਾਵੇਗਾ ਤੇ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਪਹੁੰਚੇਗਾ ਤੇ ਉੱਥੇ ਸਾਰਾ ਮੁੱਖ ਮੰਤਰੀ ਸਾਹਿਬ ਔਰ ਬਾਕੀ ਜਿਹੜਾ ਮੰਤਰੀ ਮੰਡਲ ਹੈਗਾ ਨਗਰ ਕੀਰਤਨ ਸਾਹਿਬ ਦਾ ਹੈਗਾ ਸਵਾਗਤ ਕਰਨ ਕਰਨਗੇ ਉੱਥੇ ਤੇ ਫਿਰ ਉਹਨਾਂ ਦੇ ਨਾਲ ਅੱਗੇ ਚੱਲਣਗੇ। ਤੇ ਇਸ ਦੇ ਨਾਲ ਨਾਲ ਅਸੀਂ ਗੱਲ ਕਰੀਏ ਕਿ ਉਸ ਤੋਂ ਬਾਅਦ ਜਿਹੜਾ ਹੈਗਾ ਵਿਧਾਨ ਸਭਾ ਦਾ ਸੈਸ਼ਨ ਤਕਰੀਬਨ ਬਾਰਾਂ ਵਜੇ ਦੇ ਆਸ-ਪਾਸ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈਗਾ ਜੋਤੀ, ਉਹ ਵੀ ਜਿਹੜਾ ਹੈਗਾ ਸ਼ੁਰੂ ਹੋ ਜਾਣਾ ਹੈਗਾ ਆ। ਤੇ ਅਸੀਂ ਗੱਲ ਕਰਦੇ ਹਾਂ ਕਿ ਉਸ ਪੂਰੇ ਆਪਾਂ ਗੱਲ ਕਰੀਏ ਕਿ ਪੂਰੇ ਦਾ ਪੂਰਾ ਤੁਹਾਨੂੰ ਬਾਹਰ ਦਿਖਾਉਂਦੇ ਹਾਂ ਜਾ ਕੇ ਕਿ ਕਿਸ ਤਰ੍ਹਾਂ ਦਾ ਜਿਹੜਾ ਸਿਸਟਮ ਆਪਾਂ ਕਹੀਏ ਕਿ ਕੀਤਾ ਗਿਆ ਕਿ ਤਾਂ ਕਿ ਟ੍ਰੈਫਿਕ ਜਿਹੜਾ ਹੈਗਾ ਉਹ ਵੀ ਕੋਈ ਨਾ ਬਾਕੀਆਂ ਰੁਕੇ ਨਾ ਔਰ ਲੋਕ ਵੀ ਜਿਹੜਾ ਆਸਾਨੀ ਨਾਲ ਜਿਹੜਾ ਹੈਗਾ ਮੱਥਾ ਟੇਕ ਸਕਣ। ਔਰ ਇਹ ਨਗਰ ਕੀਰਤਨ ਦੀਆਂ ਪਾਲਕੀ ਜਿਹੜੀਆਂ ਹੈਗੀਆਂ ਨੇ ਉਹ ਪਹੁੰਚ ਗਈਆਂ ਨੇ ਤੇ ਮੰਤਰੀ ਹਰਜੋਤ ਸਿੰਘ ਬੈਂਸ ਤੁਹਾਨੂੰ ਦੱਸਿਆ ਕਿ ਉਹ ਵੀ ਲੱਗੇ ਹੋਏ ਨੇ। ਸਾਰੇ ਮੰਤਰੀ ਇੱਥੇ, ਚਾਰ ਤੋਂ ਪੰਜ ਮੰਤਰੀ ਇੱਥੇ ਪਹੁੰਚੇ ਹੋਏ ਨੇ ਤੇ ਪੰਜਾਬ ਪੁਲਿਸ ਦਾ ਜਿਹੜਾ ਬੈਂਡ ਦਾ ਦਸ ਦਸਤਾ ਹੈਗਾ ਤੁਸੀਂ ਉਹ ਵੀ ਦੇਖਿਆ ਹੈਗਾ ਆ। ਸਕੂਲਾਂ ਦੇ ਬੱਚੇ ਪਹੁੰਚੇ ਹੋਏ ਨੇ, ਲੋਕੀ ਹੱਥਾਂ 'ਚ ਫੁੱਲ ਲੈ ਕੇ ਖੜੇ ਹੈਗੇ ਨੇ ਤੇ ਥੋੜੀ ਦੇਰ ਦੇ ਵਿੱਚ ਜਿਹੜਾ ਹੈਗਾ ਨਗਰ ਕੀਰਤਨ ਜਿਹੜਾ ਹੈਗਾ ਉਹ ਸ਼ੁਰੂ ਹੋ ਜਾਵੇਗਾ ਤੇ ਨਗਰ ਕੀਰਤਨ ਜਿਹੜਾ ਹੈਗਾ ਸ਼ੁਰੂ ਹੋਵੇਗਾ। ਤੇ ਉਸ ਨਾਲ ਤੁਹਾਨੂੰ ਕਿਉਂਕਿ ਗੱਦੀ ਆਪਾਂ ਕਹੀਏ ਕਿ ਪਾਲਕੀ ਸਾਹਿਬ ਜਿਹੜੇ ਨੇ ਉਹ ਵੀ ਜਿਹੜੇ ਨੇ ਉਰੇ ਪਹੁੰਚ ਗਏ ਨੇ ਤੇ ਪਾਲਕੀ ਸਾਹਿਬ ਦੇ ਵਿੱਚ ਅਸੀਂ ਗੱਲ ਕरें ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪ੍ਰਕਾਸ਼ ਹੈਗਾ ਆ ਉਹ ਕੀਤਾ ਜਾਣਾ ਤੇ ਇਹਨਾਂ ਦੀ ਅਗਵਾਈ ਦੇ ਵਿੱਚ ਹੀ ਹੈਗਾ ਜਿਹੜਾ ਨਗਰ ਕੀਰਤਨ ਅੱਗੇ ਤੁਹਾਨੂੰ ਹੈਗਾ ਉਹ ਚੱਲੇਗਾ। ਤੇ ਬਾਬਾ ਕਿ ਸੰਗਤਾਂ ਜਿਹੜੀਆਂ ਨੇ ਇਹ ਪਹਿਲਾਂ ਨਹਿਰ ਦੇ ਨਾਲ ਨਾਲ ਜਾਣਾ ਹੈਗਾ, ਉਸ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਦਾ ਜਿਹੜਾ ਰੋਡ ਹੈਗਾ ਉਸ ਤੋਂ ਮੇਨ ਰੋਡ ਦੇ ਉੱਪਰ ਇਹ ਨਗਰ ਕੀਰਤਨ ਜਿਹੜਾ ਹੈਗਾ ਜਾਵੇਗਾ। ਤੇ ਆਪਾਂ ਕਹਿੰਦੇ ਬਾਲੀ ਸਾਹਿਬ ਸਾਡੇ ਨਾਲ ਪਹੁੰਚੇ ਨੇ। ਬਾਲੀ ਸਾਹਿਬ, ਕਿਸ ਤਰ੍ਹਾਂ ਦਾ ਪ੍ਰੋਗਰਾਮ ਰਹਿਣ ਵਾਲਾ ਅੱਜ?
ਜੀ, ਇਹ ਗੁਰੂ ਸਾਹਿਬ ਨੂੰ ਸਮਰਪਿਤ ਨਗਰ ਕੀਰਤਨ ਹੈ ਜਿਹੜਾ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਤੋਂ ਆਰੰਭ ਹੋ ਕੇ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਜਾਏਗਾ। ਸਮੁੱਚੀ ਕੈਬਨਿਟ, ਸਾਰੇ ਐਮਐਲਏ ਸਾਹਿਬਾਨ ਸਾਰੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਗੇ। ਹੁਣ ਤੋਂ ਸ਼ੁਰੂ ਕਰਨ ਲੱਗਿਆ ਤੇ ਫਿਰ ਸਵਾ ਸਵਾ ਕਿਲੋਮੀਟਰ ਤੇ ਇੱਕ ਇੱਕ ਮਿਨਿਸਟਰ ਸਾਹਿਬਾਨ ਨਾਲ ਦਸ ਦਸ ਐਮਐਲਏ ਸਾਹਿਬਾਨ ਪੂਰਾ ਇਹਦਾ ਸਵਾਗਤ ਕਰਨ ਲਈ ਖੜੇ ਹੋਏ ਨੇ ਸਾਰੇ ਹਾਂਜੀ
ਖੜੇ ਹੋਣਗੇ। ਤੇ ਤਕਰੀਬਨ ਤਕਰੀਬਨ ਲਗਾਈਏ ਕਿ ਗਿਆਰਾਂ ਵਜੇ ਤੱਕ ਅਨੰਦਪੁਰ ਸਾਹਿਬ ਪਹੁੰਚ ਜਾਣਗੇ ਸੰਗਤਾਂ ਜਿਹੜਾ ਹੋਵੇ
ਬਿਲਕੁਲ ਬਿਲਕੁਲ, ਗਿਆਰਾਂ ਵਜੇ ਤੱਕ ਆਪਾਂ ਗੁਰਦੁਆਰਾ ਸੀਸਗੰਜ ਸਾਹਿਬ 'ਚ ਪਹੁੰਚ ਜਾਂਗੇ ਜੀ।
ਪਹੁੰਚ ਜਾਣਗੇ। ਤੇ ਉਸ ਤੋਂ ਬਾਅਦ ਆਪਾਂ ਕਹਿੰਦੇ ਕਿ ਨਗਰ ਆਪਾਂ ਜਿਹੜੀ ਢਾਡੀ ਵਾਰਾਂ ਹੈਗੀਆਂ ਨੇ ਮੇਨ ਪੰਡਾਲ 'ਚ
ਹਾਂਜੀ, ਢਾਡੀ ਵਾਰਾਂ ਨੇ ਜੀ, ਕਵੀਸ਼ਰ ਨੇ, ਤੇ ਜੋ ਪੁਰਾਣੀ ਰਵਾਇਤ ਹੈ ਪੰਥ ਦੀ ਉਹਦੇ ਅਨੁਸਾਰ ਪਹਿਲਾਂ ਕਵੀ ਦਰਬਾਰ ਹੈ ਜੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ, ਔਰ ਉਸ ਤੋਂ ਬਾਅਦ ਬਾਰਾਂ ਤੋਂ ਦੋ ਫਿਰ ਢਾਡੀ ਵਾਰਾਂ ਤੇ ਕਵੀਸ਼ਰ। ਢਾਡੀ ਤਰਸੇਮ ਸਿੰਘ ਮੋਰਾਂ ਵਾਲੇ ਜਿਹੜੇ ਪੰਥ ਪ੍ਰਸਿੱਧ ਢਾਡੀ ਨੇ ਉਹ ਆ ਰਹੇ ਨੇ ਵਿਸ਼ੇਸ਼ ਤੌਰ ਤੇ।
ਕਿੰਨੀ ਦੇਰ ਸ਼ੁਰੂ ਹੋ ਜਾਏਗਾ ਨਗਰ ਕੀਰਤਨ?
ਇਹ ਨਗਰ ਕੀਰਤਨ ਦਾ ਪੰਜ ਸੱਤ ਮਿੰਟ ਸ਼ੁਰੂ ਹੋ ਜਾਏਗਾ ਜੀ ਬਸ।
ਠੀਕ ਹੈ ਜੀ।
ਹਾਂਜੀ।
ਤੇ ਪੰਜ ਤੋਂ ਸੱਤ ਮਿੰਟ ਦੇ ਵਿੱਚ ਜਿਹੜਾ ਨਗਰ ਕੀਰਤਨ ਹੈ ਇੱਥੋਂ ਸ਼ੁਰੂ ਹੋਣਗੇ। ਤੇ ਆਪਾਂ ਕਹੀਏ ਕਿ ਅੱਗੇ ਤੁਹਾਨੂੰ ਦੱਸਾਂਗੇ, ਦੱਸ ਦਿੰਦੇ ਕਿ ਸਾਰੇ ਰਸਤੇ ਦੇ ਵਿੱਚ ਮੰਤਰੀ ਜਿਹੜੇ ਹੈਗੇ ਨੇ, ਦਸ ਦਸ ਮੰਤਰੀ ਜਿਹੜੇ ਨੇ, ਕੈਬਨਿਟ ਮੰਤਰੀ, ਉਹ ਨਗਰ ਕੀਰਤਨ ਦਾ ਸਵਾਗਤ ਕਰਨਗੇ। ਤੇ ਸਾਰੇ ਜਣੇ ਤੁਸੀਂ ਦੇਖਿਆ ਕਿ ਲੱਗੇ ਹੋਏ ਤੁਹਾਨੂੰ ਦਿਖਾਈ ਦਿੰਦੇ ਆ ਤੇ ਪਿੱਛੇ ਜਿਹੜਾ ਹੈਗਾ ਤਿਆਰੀ ਕੀਤੀ ਜਾ ਰਹੀ ਹੈ ਤੇ ਜਿਹੜੀਆਂ ਆਪਾਂ ਕਹੀਏ ਕਿ ਫੌਜਾਂ ਜਿਹੜੀਆਂ ਨੇ ਤੁਹਾਡੇ ਸਾਹਮਣੇ ਉਰੇ ਪਹੁੰਚੀਆਂ ਹੋਈਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੈਗੀਆਂ ਨੇ ਤੇ ਸੰਤ ਮਹਾਤਮਾ ਜਿਹੜੇ ਨੇ ਉਹ ਸਾਰੇ ਉਰੇ ਉਹ ਪਹੁੰਚੇ ਹੋਏ ਹੈਗੇ ਨੇ। ਤੇ ਮਤਲਬ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਹੈਗਾ ਪ੍ਰਕਾਸ਼ ਹੁਣ ਉਹ ਥੋੜ੍ਹੀ ਦੇਰ 'ਚ ਕੀਤਾ ਜਾਵੇਗਾ। ਤੇ ਬਿਲਕੁਲ ਦੇਖੋ ਗੁਰੂ ਮਹਾਰਾਜ ਦਾ ਆਪਾਂ ਕਹੀਏ ਉਹਨਾਂ ਨੂੰ ਗੁਰਦੁਆਰਾ ਸਾਹਿਬ ਤੋਂ ਲੱਗਾ ਬਿਵਾਨਗੜ੍ਹ ਸਾਹਿਬ ਤੋਂ ਗੁਰੂ ਮਹਾਰਾਜ ਦਾ ਜਿਹੜੀ ਆਪਾਂ ਕਹੀਏ ਕਿ ਸਰੂਪ ਜਿਹੜਾ ਹੈਗਾ ਇੱਥੇ ਆਪਾਂ ਪਾਲਕੀ ਸਾਹਿਬ 'ਚ ਲਿਆਂਦਾ ਜਾਣਾ ਹੈਗਾ ਉਹਦੇ ਵਾਸਤੇ। ਤੇ ਉਹ ਤੁਸੀਂ ਦੇਖ ਰਹੇ ਹੋ ਕਿ ਬਾਬਾ ਬਲਵੀਰ ਸਿੰਘ ਜੀ ਜਿਹੜੇ ਨੇ ਬੁੱਢਾ ਦਲ ਦੇ, ਉਹ ਜਾਂਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਹੈਗੇ ਨੇ। ਤੇ ਸੰਗਤਾਂ ਆਪਾਂ ਕਹੀਏ ਕਿ ਪਹੁੰਚ ਗਈਆਂ ਨੇ, ਪੰਜਾਬ ਪੁਲਿਸ ਵੀ ਆਪਾਂ ਕਹੀਏ ਬੈਂਡ ਪਹੁੰਚਿਆ ਹੋਇਆ, ਸਕੂਲ ਦੇ ਬੱਚੇ ਪਹੁੰਚੇ ਹੋਏ ਨੇ, ਸਾਰੇ ਸਵਾਗਤ ਕਰਨ ਨੇ। ਤੇ ਹੁਣ ਜੋ ਹੈ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੀ ਜਿਹੜਾ ਬੀੜ ਹੈਗੀ ਆ ਉਹ ਲਿਆਂਦੀ ਜਾਣੀ ਹੈਗੀ। ਤੇ ਫਿਰ ਆਪਾਂ ਕਹੀਏ ਕਿ ਨਗਰ ਜਿਹੜਾ ਆਪਣੀ ਪਾਲਕੀ ਹੈਗੀ ਆ ਜੋਤੀ ਉਹਦੇ ਵਿੱਚ ਜਿਹੜਾ ਹੈਗਾ ਬਿਰਾਜਮਾਨ ਕੀਤਾ ਜਾਊਗਾ। ਤੇ ਫਿਰ ਨਗਰ ਕੀਰਤਨ ਆਪਾਂ ਕਹੀਏ ਕਿ ਕੁਝ ਦੇਰ ਦੇ ਬਾਅਦ ਨਗਰ ਕੀਰਤਨ ਜਿਹੜਾ ਹੈਗਾ ਉਹ ਸ਼ੁਰੂ ਹੋਣ ਵਾਲਾ ਹੈਗਾ। ਦੇਖੋ, ਅੱਜ ਦਾ ਜਿਹੜਾ ਦਿਨ ਹੈਗਾ ਕਾਫੀ ਪ੍ਰੈਸ਼ਰ ਵਾਲਾ ਦਿਨ ਹੈ ਪੁਲਿਸ ਵਾਸਤੇ ਵੀ, ਤੇ ਪੂਰੀ ਜਿਹੜੀ ਸੰਗਤ ਹੈਗੀ ਹੈ ਉਹ ਵੀ ਹੈਗੀ ਕਿ ਬਹੁਤ ਸਾਰੇ ਜਿਹੜੇ ਨੇ ਉਹ ਆਣਗੇ। ਸਾਡੇ ਨਾਲ ਬਾਬਾ ਜੀ ਆਏ ਹੈਗੇ ਨੇ ਤੇ ਬਾਬਾ ਜੀ ਨਾਲ ਅਸੀਂ ਗੱਲ ਕਰਦੇ ਹਾਂ। ਤੇ ਬਾਬਾ ਜੀ, ਵਿਵਾਨ ਗਾਦੀ ਦੀ ਗੱਲ ਕਰੀਏ ਆਪਾਂ ਤੇ ਇਹਦਾ ਕਿਆ ਇਤਿਹਾਸ ਹੈਗਾ, ਆਪਾਂ ਸੰਗਤਾਂ ਨੂੰ ਦੱਸੀਏ ਜੇ।
ਵਿਮਾਨਗੜ੍ਹ ਇਹ ਉਹ ਸਥਾਨ ਹੈ ਜਦੋਂ ਭਾਈ ਜੇਤਾ ਜੀ ਰੰਗਰੇਟਾ ਗੁਰੂ ਕਾ ਬੇਟਾ ਭਾਈ ਜੀਵਨ ਸਿੰਘ ਜੀ ਨੇ ਤੇ ਗੁਰੂ ਸਾਹਿਬ ਜੀ ਦਾ ਸੀਸ ਦਿੱਲੀ ਤੋਂ ਲੈ ਕੇ ਆਏ, ਉਹ ਇਹ ਪਹਿਲੀ ਜਗ੍ਹਾ ਜਿੱਥੇ ਆ ਕੇ ਪੜਾਅ ਕੀਤਾ। ਔਰ ਮਾਤਾ ਗੁਜਰ ਕੌਰ, ਮਾਤਾ ਨਾਨਕੀ ਜੀ ਤੇ ਧੰਨ ਗੁਰੂ ਗੋਬਿੰਦ ਰਾਏ, ਬਾਲਕ ਗੋਬਿੰਦ ਰਾਏ ਜੀ ਨੇ ਇੱਥੇ ਉਸ ਵਿਮਾਨ ਨੂੰ ਭਾਈ ਜੇਤਾ ਜੀ ਨੇ ਰੱਖਿਆ ਸੀ। ਇੱਥੋਂ ਫਿਰ ਲੈ ਕੇ ਯਾਤਰਾ ਦੇ ਰੂਪ ਵਿੱਚ ਉਹ ਅੱਗੇ ਅਨੰਦਪੁਰ ਸਾਹਿਬ ਨੂੰ ਗਏ ਆ ਤੇ ਇਸ ਜਗ੍ਹਾ ਦਾ ਨਾਮ ਵਿਮਾਨਗੜ੍ਹ ਹੈ। ਤੇ ਅੱਜ ਇਹ ਸੀਸ ਮਾਰਗ ਯਾਤਰਾ ਇੱਥੋਂ ਹੁਣ ਚੱਲ ਕੇ ਅਨੰਦਪੁਰ ਸਾਹਿਬ ਨੂੰ ਜਾਵੇਗੀ। ਇਸ ਕਰਕੇ ਇਹ ਸਾਰੀਆਂ ਸੰਗਤਾਂ ਉਸੇ ਯਾਤਰਾ ਵਿੱਚ ਸ਼ਾਮਲ ਹੋਣ ਲਈ ਆਈਆਂ ਹਨ। ਦਾਸ ਦਾਸ ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ ਦੀ ਨੌਵੀਂ ਅੰਸ਼ ਵੰਸ਼ ਉਹਨਾਂ ਦੇ ਇਸ ਯਾਤਰਾ ਵਿੱਚ, ਇਸ ਸ਼ਤਾਬਦੀ ਵਿੱਚ ਸ਼ਾਮਲ ਹੋ ਕੇ ਮਹਾਰਾਜ ਦੇ ਉਸ ਯਾਤਰਾ ਨੂੰ ਕੋਟਾਨ ਕੋਟ ਪ੍ਰਣਾਮ ਕਰਦੇ ਹੋਏ ਸ਼ਾਮਲ ਹੋਏ ਹਾਂ।
ਕਿੱਥੋਂ ਆਏ ਜੀ?
ਅਸੀਂ ਜੰਮੂ ਕਸ਼ਮੀਰ ਦੇ ਕਠੂਆ ਤੋਂ ਆਏ ਹਾਂ।
ਕਠੂਆ ਤੋਂ ਆਏ ਹੋ, ਕਿਉਂਕਿ ਭਾਈ ਦਿਆਲਾ ਜੀ ਦੇ ਵੰਸ਼ਜ ਹੈਗੇ ਆ।
ਦਿਆਲਾ ਜੀ ਦੇ,
ਤੇ ਤੁਹਾਨੂੰ ਆਪਾਂ ਗੱਲ ਕਹੀਏ ਕਿ ਜੇ ਤੁਸੀਂ ਇੱਥੇ ਆਉਂਦੇ ਹੋ ਤਾਂ ਸਾਰੀਆਂ ਸੰਗਤਾਂ ਵੀ ਜਾਣਨਾ ਚਾਹੁੰਦੀਆਂ ਨੇ ਕਿ ਭਾਈ ਦਿਆਲਾ ਜੀ ਦੇ ਵੰਸ਼ਜ ਕੌਣ ਸੀਗੇ, ਕਿੱਥਾਂ ਦੇ ਰਹਿੰਦੇ ਸੀਗੇ, ਤੇ ਕੁਝ ਹੋਰ ਜਾਣਕਾਰੀ ਦਿਓ।
ਹਾਂ, ਭਾਈ ਦਿਆਲਾ ਜੀ ਦੇ ਵੰਸ਼ਜ, ਇਹ ਬਹੁਤ ਸਾਰਾ ਲੰਬਾ ਇਤਿਹਾਸ ਹੈ ਜੋ ਹੁਣ ਦਿੱਲੀ ਤੋਂ ਜੋ ਸ਼ਹੀਦੀ ਤੋਂ ਬਾਅਦ ਇਸ ਪਰਿਵਾਰ ਦਾ ਸਾਰੇ ਦਾ ਸਾਰਾ ਪਰਿਵਾਰ ਇਹ ਅਨੰਦਪੁਰ ਸਾਹਿਬ ਆ ਗਿਆ ਸੀ। ਅਨੰਦਪੁਰ ਸਾਹਿਬ ਤੋਂ ਜੰਗ ਤੋਂ ਪਹਿਲਾਂ ਮਹਾਰਾਜ ਨੇ ਡੇਰਿਆਂ ਵਾਲਿਆਂ ਨੂੰ ਭੇਜਤਾ ਸੀ ਘਰਾਂ ਨੂੰ, ਕਿਉਂਕਿ ਉਸ ਜੰਗ 'ਚ ਕਿਤੇ ਵੀ ਕੋਈ ਵੀ ਡੇ ਬਾਲ ਬੱਚਾਦਾਰ ਕੋਈ ਵੀ ਸ਼ਹੀਦੀ ਵਿੱਚ ਸ਼ਾਮਲ ਨਹੀਂ ਹੈ। ਸਿਰਫ ਤਿੰਨ ਬੀਬੀਆਂ ਦਾ ਜ਼ਿਕਰ ਆਉਂਦਾ ਮਾਤਾ ਸਾਡੀਆਂ ਦਾ, ਤੇ ਬਾਕੀ ਸਾਰੇ ਦੇ ਸਾਰੇ ਆਪਣੇ ਡੇਰੇ ਨੂੰ ਚਲੇ ਗਏ। ਕੋਈ ਲੌਂਗੋਵਾਲ ਦੇ ਲਾਗੇ ਚਲੇ ਗਏ, ਕੋਈ ਰਾਜਪੁਰੇ, ਕੋਈ ਸਰਗੋਧੇ ਚਲੇ ਗਏ, ਕੋਈ ਮੁਲਤਾਨ ਚਲੇ ਗਏ। ਇਹ ਪਰਿਵਾਰ ਪਿੱਛੋਂ ਸਭ ਤੋਂ ਮੁੱਢ ਜਿਹੜਾ ਹੈ ਇਹ ਨਾਹਨ ਦੇ ਲਾਗੇ ਰਹਿਣ ਵਾਲਾ ਹੈ ਔਰ ਨਾਹਨ ਤੋਂ ਮੁਲਤਾਨ ਗਏ, ਮੁਲਤਾਨ ਤੋਂ ਫਿਰ ਇਹ ਸਰਗੋਧੇ ਵੀ ਆਏ, ਫਿਰ ਇਹ ਦੁਬਾਰਾ ਇਸ ਤਰ੍ਹਾਂ ਅਪ ਡਾਊਨ ਕਰਦੇ ਰਹੇ। ਇਹ ਚਾਲੀ ਪੰਜਾਹ ਸਾਲ ਇਹ ਪਰਿਵਾਰ ਰੂਪੋਸ਼ ਰਿਹਾ ਮੁਗਲਿਆ ਹਕੂਮਤ ਦੇ ਕਾਰਨ, ਕਿ ਉਹਨਾਂ ਦਾ ਹੁਕਮ ਸੀ ਵੀ ਇਹ ਅਗਰ ਪਰਿਵਾਰ ਰਹਿ ਜਾਏਗਾ ਤੇ ਇਹਨਾਂ ਨੇ ਦੁਬਾਰਾ ਸਿੱਖੀ ਨੂੰ ਸੁਰਜੀਤ ਕਰ ਦੇਣਾ ਜਾਂ ਦੁਬਾਰਾ ਇਸ ਚੀਜ਼ ਨੂੰ ਉਹ ਕਰ ਦੇਣਾ, ਤੇ ਇਸ ਕਰਕੇ ਇਹ ਰੂਪੋਸ਼ ਰਿਹਾ। ਉਹ ਸਾਡੀਆਂ ਦਾਦੀਆਂ, ਨੱਕੜ ਦਾਦੀਆਂ ਜੋ ਵੀ ਸੀਆਂ, ਉਹਨਾਂ ਨੇ ਪਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਸਰਵਾਈਵ ਕਰਕੇ ਸਾਡੇ ਇਸ ਬਲੱਡ ਨੂੰ ਬਚਾਇਆ ਔਰ ਅੱਜ ਅਸੀਂ ਇਸ ਯਾਤਰਾ ਦਾ ਹਿੱਸਾ ਬਣ ਆਏ ਹੋਏ ਹਾਂ ਇੱਥੇ।
ਜੀ ਬਿਲਕੁਲ ਜੀ, ਇਹ ਭਾਈ ਦਿਆਲਾ ਜੀ ਦੇ ਵੰਸ਼ਜ ਦੀ ਗੱਲ ਅਸੀਂ ਤੁਹਾਨੂੰ ਸੁਣਾਈ ਹੈਗੀ ਹੈ ਤੇ ਆਪਣੇ ਵੰਸ਼ ਬਾਰੇ ਵੀ ਤੁਹਾਨੂੰ ਦੱਸਦੇ ਹੋਏ ਦੇਖਦੇ ਹਾਂ।
ਉਹਨਾਂ ਦਾ ਪਰਿਵਾਰ ਦਾ ਵੰਸ਼ ਹੈ ਜੀ ਭਾਈ ਫਹਾ ਜੀ, ਚਾਹੜ ਜੀ, ਫਹਾ ਜੀ ਤੋਂ ਚਾਹੜ ਜੀ, ਚਾਹੜ ਜੀ ਤੋਂ ਰਾਓ ਜੀ, ਰਾਓ ਜੀ ਤੋਂ ਬੱਲੂ ਮੂਲਾ ਜੀ, ਮੂਲਾ ਜੀ ਤੋਂ ਬੱਲੂ ਜੀ, ਬੱਲੂ ਜੀ ਤੋਂ ਬਾਈਦਾਸ, ਮਾਈਦਾਸ ਜੀ ਤੋਂ ਭਾਈ ਦਿਆਲਾ ਜੀ, ਤੇ ਦਿਆਲਾ ਜੀ ਤੋਂ ਅਸੀਂ ਨੌਵੀਂ ਅੰਸ਼ ਵੰਸ਼ ਹਾਂ ਜੀ। ਤੇ ਇਸ ਤਰ੍ਹਾਂ ਦਾਸ ਪਾਸ ਉਹ ਵੰਸ਼ਾਵਲੀ ਕੁਰਸੀਨਾਮਾ ਸਭ ਕੁਝ ਮੌਜੂਦ ਆ, ਦੱਸਣ ਦੀ ਤਾਂ ਲੋੜ ਨਹੀਂ ਹੈ ਇਹ ਪਰਿਵਾਰ ਨੂੰ ਕਿਸੇ ਦੀ।
ਤੁਸੀਂ ਸ਼੍ਰੀਨਗਰ ਤੋਂ ਨਾਲੇ ਆਏ ਆ
ਹਾਂ, ਸ੍ਰੀਨਗਰ ਵਾਲੇ ਦਿਨ ਅਸੀਂ ਅੱਗੇ ਪਿੱਛੇ ਹੋ ਗਏ ਥੋੜ੍ਹਾ ਜਿਹਾ, ਉੱਥੇ ਗੱਡੀਆਂ ਦੀ ਪ੍ਰੋਬਲਮ ਸੀ ਤੇ ਅਸੀਂ ਸ੍ਰੀਨਗਰ ਵੀ ਗਏ ਸੀ, ਜੰਮੂ ਤੋਂ ਲਗਾਤਾਰ ਨਾਲ ਆ।
ਨਾਲ?
ਹਾਂਜੀ
ਤੇ ਬਿਲਕੁਲ ਜਿਹੜਾ ਜੋਤੀ ਦੀ ਗੱਲ ਕਰੀਏ ਤਾਂ ਜੋ ਨਗਰ ਕੀਰਤਨ ਜੰਮੂ ਕਸ਼ਮੀਰ ਤੋਂ ਆਇਆ ਸੀਗਾ, ਸ਼੍ਰੀਨਗਰ ਤੋਂ, ਉਸ 'ਚ ਜੰਮੂ ਤੋਂ ਨਾਲ ਸੀ ਭਾਈ ਦਿਆਲਾ ਜੀ ਦੇ ਵੰਸ਼ਜ ਹੈਗੇ ਨੇ। ਤੇ ਦੇਖੋ ਸਾਨੂੰ ਬੜੇ ਮਾਣ ਦੀ ਗੱਲ ਹੈ ਕਿ ਉਹਨਾਂ ਦੇ ਵੰਸ਼ਜ ਨੇ ਤੇ ਸ਼ਹਾਦਤ ਹੋਈ ਤਾਂ ਬਿਲਕੁਲ ਵੀ ਡੋਲੇ ਨਹੀਂ ਹੈਗੇ ਤੇ ਬਿਲਕੁਲ ਨਹਾ ਡੋਲਣ ਡੋਲੇ ਨਹੀਂ ਹੈਗੇ, ਤੇ ਉਹਨਾਂ ਨੇ ਜਿਹੜੀ ਹੈਗੀ ਹੈ ਸ਼ਹਾਦਤ ਦਾ ਜਿਹੜਾ ਕਿ ਆਪਾਂ ਕਹੀਏ ਜਾਮ ਪੀਤਾ ਸੀ ਗੁਰੂ ਮਹਾਰਾਜ ਦੇ। ਇਹ ਕਹਿੰਦੇ ਸੀ ਕਿ ਜਦੋਂ ਸਾਨੂੰ ਸ਼ਹੀਦ ਕੀਤਾ ਜਾਵੇ ਤਾਂ ਸਾਡਾ ਜਿਹੜਾ ਚਿਹਰਾ ਹੈਗਾ ਉਹ ਗੁਰੂ ਮਹਾਰਾਜ ਵੱਲ ਹੋਣਾ ਚਾਹੀਦਾ ਹੈਗਾ। ਹਾਂਜੀ
ਹਾਂ, ਜਦੋਂ ਗੁਰੂ ਸਾਹਿਬ ਦੇ ਸਾਹਮਣੇ ਇੱਕ ਦਿਨ ਪਹਿਲਾਂ ਦਸ ਨਵੰਬਰ ਸੋਲਾਂ ਸੌ ਪਚੱਤਰ ਨੂੰ ਉਹਨਾਂ ਦੀ ਸ਼ਹਾਦਤ ਹੁੰਦੀ ਹੈ ਇਹਨਾਂ ਤਿੰਨਾਂ ਸਿੱਖਾਂ ਦੀ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਸਤੀ ਦਾਸ। ਤੇ ਇਹਨਾਂ ਦੇ ਇੱਕੋ ਹੀ ਮਨਸ਼ਾ ਸੀ ਕਿ ਸਾਡਾ ਜਿਹੜਾ ਮੁੱਖ ਹੈ ਸਾਡੇ ਗੁਰੂ ਵੱਲ ਕਰਦੇ। ਉਹ ਕਹਿੰਦੇ ਸੀ ਵੀ ਤੁਹਾਨੂੰ ਜਾਂ ਤਾਂ ਫਿਰ ਮੌਤ ਕਬੂਲ ਕਰਨੀ ਹੈ ਤੇ ਜਾਂ ਫਿਰ ਤੁਸੀਂ ਈਮਾਨ ਕਬੂਲ, ਇਸਲਾਮ ਕਬੂਲ ਕਰਨਾ ਹੈ। ਤੇ ਉਹਨਾਂ ਨੇ ਕਿਹਾ ਸੀ ਵੀ ਸਾਡਾ ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਉਹਨਾਂ ਦੇ ਆਪਣੇ ਪ੍ਰਾਣ ਪਹਿਲਾਂ ਦਿੱਤੇ ਸੱਚ ਹੱਕ ਦੇ ਧਰਮ ਦੀ ਰਾਖੀ ਲਈ। ਉਹ ਤੋਂ ਬਾਅਦ ਫਿਰ ਗੁਰੂ ਸਾਹਿਬ ਦੀ ਅਗਲੇ ਦਿਨ ਸ਼ਹਾਦਤ ਹੁੰਦੀ ਹੈ। ਇਹ ਉਸੇ ਤਰ੍ਹਾਂ ਸਾਡਾ ਪਰਿਵਾਰ ਅੱਜ ਵੀ ਉਹਨਾਂ ਬਚਨਾਂ ਤੇ ਗੁਰੂ ਦੇ ਉਪਦੇਸ਼ਾਂ ਨਾਲ ਉਸੇ ਤਰ੍ਹਾਂ ਰੂਬਰੂ ਤੁਰਿਆ ਹੁੰਦਾ ਚੱਲਦਾ।
ਠੀਕ ਹੈ, ਧੰਨਵਾਦ ਬਹੁਤ ਬਹੁਤ ਜੀ। ਤੇ ਬਿਲਕੁਲ ਤੁਹਾਨੂੰ ਦਿਖਾਉਂਦੇ ਹਾਂ ਕਿ ਪਾਲਕੀ ਸਾਹਿਬ ਜਿਹੜੇ ਨੇ ਉਹ ਸਾਹਮਣੇ ਤੁਹਾਨੂੰ ਸਜਾ ਦਿੱਤੇ ਗਏ ਨੇ ਤੇ ਗੁਰੂ ਮਹਾਰਾਜ ਦੀ ਜਿਹੜੀ ਹੈਗੀ ਆਪਾਂ ਕਹੀਏ ਕਿ ਸਰੂਪ ਜਿਹੜੇ ਨੇ ਹੁਣ ਗੁਰੂ ਗੁਰਦੁਆਰਾ ਸਾਹਿਬ ਤੋਂ, ਭਵਾਨਗੜ੍ਹ ਸਾਹਿਬ ਤੋਂ ਜਿਹੜੇ ਹੈਗੇ ਨੇ ਉਹ ਆਣਗੇ ਤੇ ਇਸ ਪਾਲਕੀ ਜਿਹੜੀ ਹੈਗੀ ਹੈ ਪਾਲਕੀ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਉਹ ਲਿਜਾਇਆ ਜਾਵੇਗਾ। ਤੇ ਤੁਹਾਨੂੰ ਦਿਖਾਵਾਂਗੇ ਕਿ ਕਿਸ਼ਨ ਸਿੰਘ ਤੁਹਾਨੂੰ ਦਿਖਾਣਗੇ ਕਿ ਪਾਲਕੀ ਜਿਹੜੀ ਹੈਗੀ ਮਹਾਰਾਜ ਦੀ ਕਿਸ ਤਰ੍ਹਾਂ ਅਸੀਂ ਕਹੀਏ ਕਿ ਚਿੱਟੇ ਤੇ ਫੁੱਲਾਂ ਨਾਲ ਤੁਹਾਨੂੰ ਕਿਹਾ ਉਹ ਸਜਾਈ ਹੋਈ ਹੈਗੀ ਹੈ। ਤੇ ਦੇਖਣਗੇ ਸਾਰੇ ਤੁਸੀਂ ਖੜੇ ਹੋਏ ਦਿਖਾਈ ਦੇ ਰਹੇ ਹੈਗੇ ਨੇ।
ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ, ਜਿਹਨੂੰ ਸ਼ਹਾਦਤ ਨੂੰ ਲੈ ਕੇ ਉਸ ਹੰਕਾਰੀ ਬਾਦਸ਼ਾਹ ਔਰੰਗਜ਼ੇਬ ਦੇ ਵੱਲੋਂ ਜਿਹੜਾ ਹੁਕਮ ਕਿਸੇ ਵੇਲੇ ਚਲਾਇਆ ਜਾਂਦਾ ਸੀ, ਪਰ ਕਿੱਥੇ ਹੈ ਹੰਕਾਰ, ਕਿੱਥੇ ਉਹ ਬਾਦਸ਼ਾਹ, ਕੋਈ ਯਾਦ ਨਹੀਂ ਕਰਦਾ। ਪਰ ਪੰਜਾਬ ਦੀ ਪੁਲਿਸ ਸਰਕਾਰ ਦੇ ਨਾਲ।